ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਗੱਬਣਾਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰੇ, ਉਹ ਜਰਸੀ ਨੇ ਟੌਪ ਕਲਾਸ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਵੀਰੇ?
ਵਧੀਆ ਵੀਰ ਜੀ, ਵਧੀਆ ਜੀ।
ਠੀਕ ਠਾਕ ਜੀ।
ਬਾਕੀ Kuljinder ਡੇਅਰੀ ਵੇਖ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਦਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ।
ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ।
ਠੀਕ ਹੈ ਜੀ।
ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਠੀਕ ਹੈ ਜੀ।
ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ ਜੀ।
ਤੇ ਕਿੱਦਾਂ ਵੀਰੇ, ਆਪਣੇ ਵੀਡੀਓ ਦੂਜੇ ਤੀਜੇ ਦਿਨ ਤਕਰੀਬਨ ਅਪਲੋਡ ਹੁੰਦੀਆਂ ਹਨਾ? ਤਾਂ ਪਸ਼ੂ ਸਾਰੇ ਜਲਦੀ ਫਿਰ ਜਾਂਦੇ ਹਨਾ ਵਿਕਦੇ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਵੀਡੀਓ ਅਪਲੋਡ ਹੁੰਦੇ ਆ, ਸਾਰੇ ਸੇਲ ਹੋ ਜਾਂਦੇ ਜੀ ਸਾਰੇ।
ਉਸੇ ਵੇਲੇ ਭਾਜੀ।
ਹਾਂ, ਰੇਟ ਵਿਕਦਾ ਜੀ?
ਹਾਂਜੀ, ਰੇਟ ਦੇ ਬਾਕੀ ਤੁਹਾਨੂੰ ਪਤਾ ਡੰਗਰ ਸਾਫ ਸੁਥਰਾ ਪਾਈਦਾ ਜੀ।
ਸੱਚਾਈ ਵਿਕਦੀ। ਕੰਮ ਸਾਫ ਸੁਥਰਾ, ਬਿਲਕੁਲ।
ਹਾਂਜੀ, ਰੇਟ ਵੀ ਛੋਟੇ ਛੋਟੇ।
ਇਹ ਚੀਜ਼ਾਂ ਵਿਕਦੀਆਂ ਤੇ ਦੂਸਰਾ ਪਸ਼ੂ ਸੋਹਣੇ ਹੁੰਦੇ, ਲੇਵੇ ਵਾਲੇ ਹੁੰਦੇ ਆ।
ਹਾਂਜੀ ਹਾਂਜੀ।
ਬਿਲਕੁਲ। ਤਾਂ ਵੀਰੇ ਕਰੀਏ ਸ਼ੁਰੂ ਹਨਾ? ਆ ਪਹਿਲੇ ਨੰਬਰ ਵਾਲੀ ਵੈੜ।
ਹਾਂਜੀ ਵੀਰ ਜੀ, ਕਰੋ ਜੀ। ਇਹ ਦੂਜੇ ਸੂਏ ਦੀ ਗੱਭਣ ਜੀ।
ਦੂਜੇ ਸੂਏ ਦੀ ਗੱਭਣ ਆ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਵੀਹ ਲੀਟਰ ਦਾ ਜੀ।
ਠੀਕ ਹੈ ਜੀ। ਵੀਹ ਲੀਟਰ ਆ।
ਹਾਂਜੀ,
ਵੱਡੀ ਵੈੜ ਆ ਗਈ।
ਹਾਂਜੀ।
ਵੇਖੋ ਵੀਰੇ, ਫੇਸ ਕੁਆਲਿਟੀ, ਵੱਡੀ ਵੈੜ ਆ। ਕਿੰਨੇ ਦਿਨ ਖੜਦੀ ਵੀਰੇ ਸੂਣ ਚ?
ਭਾਈ ਹਫ਼ਤਾ ਲੈ ਜੂਗੀ।
ਐ ਖੁੱਲੇ ਲੇਵੇ ਦੀ ਮਾਲਕ ਆ, ਵੱਡੀ ਵੈੜ।
ਹਾਂਜੀ ਹਾਂਜੀ
ਇੱਕ ਹਫਤਾ ਜੀ?
ਹਾਂਜੀ ਹਾਂਜੀ
ਹਾਂਜੀ, ਇੱਕ ਹਫ਼ਤਾ ਜੀ।
ਠੀਕ ਹੈ ਜੀ।
ਭਾਜੀ, ਹਫਤਾ ਕਰਨਾ ਮੈਂ ਇਦਾਂ।
ਅੱਛਾ, ਕਿਆ ਬਾਤ ਆ। ਵੇਖੋ ਵੀਰੇ, ਵੈੜ ਚੈੱਕ ਕਰੋ, ਕੀ ਕਹਿਣੇ ਆ।
ਬੜੇ ਸ਼ੌਂਕ ਨਾਲ ਪਾਲੀ ਕਿਸੇ ਨੇ ਬੁਰਕੀਆਂ ਦੇ ਦੇ ਕੇ।
ਬੜੇ ਸ਼ੌਂਕ ਨਾਲ ਪਾਲੀ, ਬਿਲਕੁਲ ਮੰਨਣਯੋਗ ਆ ਵੀਰੇ। ਵੱਡੀ ਵੈੜ ਆ। ਤਾਂ ਵੇਖੋ ਵੀਰੇ, ਥਣ ਦੀ ਕੁਆਲਿਟੀ ਵੀ ਸੋਹਣੀ ਲੱਗੀ, ਲੇਵਾ ਵੀ ਬੜਾ ਸ਼ਾਨਦਾਰ ਲੱਗਿਆ। ਕੱਦ ਕਾਠ ਦੀ ਗੱਲ ਕਰੀਏ ਤਾਂ ਫੁੱਲ ਕੱਦ ਕਾਠ ਆ, ਬਹੁਤ ਚੰਗੀ ਆ ਜੀ।
ਹਾਂਜੀ ਹਾਂਜੀ।
ਤਾਂ ਥਣ ਦੀ ਕੁਆਲਿਟੀ ਵੀਰੇ ਚੈੱਕ ਕਰ ਲਓ ਲਾਗੇ ਤੋਂ, ਚੰਗਾ ਸੋਹਣਾ ਥਣ ਲੱਗਿਆ। ਕਿਆ ਬਾਤ ਹੈ ਜੀ।
ਬਾਕੀ ਭਾਜੀ ਦੁੱਧ ਸੇਵਾ ਦਾ ਵਾ, ਇਹ ਵੀ ਨਾ ਕਰਮਾਂ ਵਾਲੀ ਜੇ ਵੀਹ ਤੋਂ ਬਾਹਰ ਗਈ ਤੇ ਫਿਰ ਫਾਇਦਾ ਵੀ ਨਹੀਂ ਕੋਈ ਹੈ।
ਦੁੱਧ ਪਾਈਦਾ ਜੀ। ਹਾਂ ਬਿਲਕੁਲ ਬਿਲਕੁਲ। ਹੁਣ ਕੱਦ ਕਾਠ ਤਾਂ ਬਹੁਤ ਆ, ਲੇਵਿਆ ਵੀ ਐ ਖੁੱਲੇ ਦੀ ਮਾਲਕ ਆ।
ਹਾਂ, ਕੱਦ ਕੱਦ ਬਹੁਤ ਆ, ਲੇਵਾ ਸ਼ੇਵਾ ਚੰਗਾ ਵਧੀਆ ਜੀ।
ਤਾਂ ਦੁੱਧ ਤਾਂ ਫਿਰ ਗਾੜੀ ਵੀਰੇ ਸੇਵਾ ਦਾ ਹਨਾ।
ਹਾਂਜੀ ਭਾਜੀ,
ਬਿਲਕੁਲ। ਤਾਂ ਇਹਦਾ ਮੁੱਲ ਜੀ?
ਖੁਦ ਖੜੇ ਹੋ ਜਾ।
ਮੁੱਲ ਤੇ ਵੈੜ ਦਾ ਭਾਵੇਂ ਪੰਜਾਸੀ ਭਾਵੇਂ ਨੱਬੇ ਕਰੀ ਜੋ, ਪਰ ਅਸੀਂ ਨਹੀਂ ਕਰਨਾ।
ਹਾਂਜੀ ਜੈ ਜੀ।
ਹਾਂਜੀ, ਦੇ ਦਈਏ ਪੈਂਹਠ ਹਜ਼ਾਰ ਦੀ।
ਠੀਕ ਹੈ ਜੀ। ਪੈਂਹਠ ਹਜ਼ਾਰ ਦੀ?
ਮਾਲ ਘਰਾਂ ਦੇ ਵਿੱਚੋਂ ਭਾਜੀ ਲਈਦਾ ਵਾ
ਹਾਂਜੀ ਵੀਰ ਜੀ, ਹਾਂਜੀ ਵੀਰ ਜੀ,
ਪੈਂਹਠ ਹਜ਼ਾਰ ਦੀ। ਹੋਰ ਚੋਂ ਵੀ ਛੋਟ ਛਾਪਾ?
ਮਾਲ, ਮਤਲਬ ਘਰ ਮਤਲਬ ਫਿਰ ਤੁਰ ਕੇ ਘਰਾਂ ਚੋਂ ਮਾਲ ਲਈਦਾ ਭਾਜੀ।
ਉਹ ਚੋਂ ਵੀ ਕਰਾਂਗੇ, ਤੁਹਾਨੂੰ ਪਤਾ ਲੋਕੀ ਤੇ ਨੱਬੇ ਨੱਬੇ ਆਂਦੇ ਜੇ।
ਹਾਂਜੀ।
ਆਹ ਭਾਅ ਨਾ ਤਾਂ ਹੀ ਦੇ ਛੱਡੀਦਾ ਵਾ,
ਕਿੰਨੇ ਦੀ ਹੋ ਜੂ ਵੀਰ ਜੀ ਫਿਰ ਇਹ?
ਕਰ ਦੋ ਮਾਨਤਾਨ, ਤੁਸੀਂ ਕਹਿ ਦੋ, ਕੋਈ ਨਹੀਂ।
ਇਹ ਤੇ ਇਹ ਕੋਈ ਗੱਲ ਹੀ ਨਹੀਂ।
ਨਹੀਂ ਜੀ, ਰੇਟ ਤੁਹਾਡਾ ਠੀਕ ਹੈ।
ਵੱਡੀ ਵੱਛੀ ਜੀ।
ਨਹੀਂ ਕਿੱਥੇ ਵੀਰੇ ਛਡਾਈ ਦਾ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ, ਉੱਥੇ ਛਡਾਈ ਦਾ ਵੀ ਆ ਵੀਰ ਜੀ, ਮਾਣ ਕਰੋ। ਹੁਣ ਤੁਸੀਂ ਪਝੱਤਰ ਮੰਗ ਲੈਂਦੇ, ਮੈਂ ਤੈਨੂੰ ਕਹਿਣਾ ਵੀਰੇ ਤਿੰਨ ਛੱਡ ਦੇ। ਹੱਕ ਰਖਾਉਣ ਦੀ ਕੱਦ ਕਾਠ ਦੀ ਗੱਲ ਕਰੀਏ ਤਾਂ ਵੀਰੇ, ਉਹ ਥਣ ਦੀ ਗੱਲ ਕਰੀਏ, ਲੇਵੇ ਦੀ ਗੱਲ ਕਰੀਏ ਤਾਂ ਤੁਸੀਂ ਦੂਰੋਂ ਚੱਲ ਕੇ ਆਉਂਦੇ, ਇਹਨੂੰ ਛੱਡ ਕੇ ਨਹੀਂ ਜਾਂਦੇ। ਪੈਂਹਠ ਹਜ਼ਾਰ ਚੋਂ ਵੀਰੇ ਇੱਕ ਹਜ਼ਾਰ ਛੱਡ ਦੇ, ਚੱਲ ਚੌਂਹਠ ਦੀ।
ਨਹੀਂ, ਹੋਰ ਛੱਡ ਮੇਰਾ ਵੀਰ, ਹੋਰ ਛੱਡ।
ਹਾਂਜੀ ਕਰੋ ਕਰੋ ਮਾਤਰ ਫਿਰ ਤੁਸੀਂ ਵੀਰ ਜੀ, ਆਪ ਹੀ ਕਰੋ।
ਕਰ ਕਰ ਤੂੰ ਕਰ ਮੇਰਾ ਵੀਰ, ਤੇਰੀ ਤੇਰੀ ਥੋੜੀ ਮਾਰਨੀ
ਨਹੀਂ ਆਪ ਹੀ ਕਰੋ, ਦੋ ਛੱਡੀਏ ਫਿਰ ਹੋਰ।
ਤਰੇਹਠ ਦੀ
ਹੈ।
ਤਰੇਹਠ ਦੀ
ਤਿੰਨ ਹੀ ਹੋਰ ਛੱਡੋ, ਪੂਰੇ ਸੱਠ ਹਜ਼ਾਰ ਦੀ।
ਪੂਰੇ ਸੱਠ ਦੀ।
ਹਾਂਜੀ, ਪੂਰੇ ਸੱਠ।
ਹਾਂ ਖੋਲੋ ਇੱਕ ਵਾਰੀ ਤੋਰਾ ਵਿਖਾਈਏ ਫਿਰ।
ਸੱਠ ਪੂਰੇ, ਪੂਰੇ ਸੱਠ ਦੇ।
ਤਾਂ ਵੇਖੋ ਵੀਰੋ, ਸੱਠ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂਗੀ। ਥਣ ਪਿਆਰਾ ਲੱਗਿਆ, ਕਿੰਨਾ ਲੇਵਾ ਗਾਂਹ ਨੂੰ ਆ ਉਹਨਾਂ ਵੀਰੇ ਪਛਾਣ ਨੂੰ ਬਣਾਊਗੀ।
ਹਾਂਜੀ ਹਾਂਜੀ, ਬਣਨੀ ਹੈ ਜੀ।
ਫੇਸ ਕੁਆਲਿਟੀ ਦੀ ਗੱਲ ਕਰ ਲਈਏ ਜਾਂ ਕੱਦ ਕਾਠ ਦੀ,
ਵੇਖੀ ਲੱਡੂ ਲੱਭਦੀਆਂ ਜੀ।
ਬਾਕੀ ਪਛਾਣ
ਤਾਂ ਰੇਟ ਦੀ ਗੱਲ ਕਰੀਏ ਤਾਂ ਤੁਸੀਂ ਚੈੱਕ ਕਰ ਹੀ ਲਿਆ ਵੀਰਿਓ। ਬਹੁਤ ਹੀ ਸ਼ਾਨਦਾਰ ਰੇਟ ਕੀਤਾ। ਵੱਡੀ ਵੈੜ ਕੱਦ ਕਾਠ ਵਾਲੀ ਆ, ਲੰਮੀ ਬੇਲ ਆ ਗਈ ਵੀਰਿਓ। ਤਾਂ ਫੇਸ ਕੁਆਲਿਟੀ ਵੀ ਚੈੱਕ ਕਰ ਲਓ।
ਨੁਕੜੀ ਘੋੜੀ ਨੱਸਦੀ।
ਕੀ ਕਹਿਣੇ ਵੈੜ ਦੇ, ਬਿਲਕੁਲ ਮੰਨਣ ਯੋਗ ਹੈ ਵੀਰੇ। ਤਾਂ ਦੁੱਧ ਵੀਰੇ ਤੁਹਾਡੇ ਪਾਏ ਦਾ ਜੀ, ਦੁੱਧ ਤੁਹਾਡੀ ਸੇਵਾ ਦਾ। ਹੁਣ ਹਾਂ ਨਾ ਸੱਠ ਦੀ ਜੀ।
ਹਾਂਜੀ ਵੀਰ ਜੀ।
ਠੀਕ ਹੈ, ਕਿਆ ਬਾਤ ਹੈ। ਠੀਕ ਹੈ ਜੀ, ਸੋਹਣੀ ਵੈੜ। ਦੂਜੇ ਨੰਬਰ ਤੇ ਆ ਗਈ ਵੀਰੇ।
ਇਹ ਵੀ ਜਰਸੀ ਵੈੜ ਗੱਬਨ ਜੀ ਨੇ ਹਫਤਾ ਖੜਨਾ ਜੀ ਹਲੇ।
ਇੱਕ ਹਫਤਾ ਬਾਕੀ ਆ।
ਹਾਂਜੀ, ਬਾਕੀ
ਠੀਕ ਹੈ ਜੀ, ਇੱਕ ਹਫਤਾ ਬਾਕੀ ਵੀਰੇ। ਜਰਸੀ ਆ ਗਈ, ਚੈੱਕ ਕਰ ਲਓ ਫੇਸ ਕੁਆਲਿਟੀ।
ਇਹਦਾ ਵੀ ਸਤਾਰਾਂ ਲੀਟਰ ਦਾ ਰਿਕਾਰਡ ਜੇ।
ਅੱਛਾ, ਚੰਗਾ ਰਿਕਾਰਡ ਆ।
ਹਾਂਜੀ,
ਥਣ ਗੁਲਾਬੀ ਆ ਗਿਆ, ਲੇਵੇ ਖੁੱਲੇ ਦੀ ਮਾਲਕ ਆ ਗਈ ਆ, ਤਾਂ ਵਜਨ ਵੁਜਨ ਵੀ ਫੁੱਲ ਆ ਵੀਰੇ। ਇਹ ਵੀ ਬਹੁਤ ਚੰਗੀ ਆ ਜੀ। ਤੋਰੋ ਤੋਰੋ ਵੀਰ ਜੀ, ਤੋਰੋ।
ਆਹੋ, ਹਫਤਾ ਨਹੀਂ ਭਾਜੀ ਹੁੰਦੀ।
ਹਜੇ ਨਹੀਂ ਸੁਣਦੀ ਹਨਾ, ਬਿਲਕੁਲ। ਵੇਖੋ ਵੀਰੋ, ਗੁਲਾਬੀ ਥਣ, ਖੁੱਲਾ ਲੇਵਾ ਲੱਗਿਆ। ਇੱਕ ਵਾਰੀ ਲੰਮੀ ਤੋਰਿਓ ਵੀਰ ਜੀ, ਇਹਨੂੰ ਲਿਆਓ ਇਹਨੂੰ। ਵੇਖੋ ਵੀਰੋ, ਚੈੱਕ ਕਰ ਲਓ ਇੱਕ ਵਾਰੀ ਤੋਰਾ ਫਿਰ ਤੋਂ, ਫੇਸ ਕੁਆਲਿਟੀ, ਵਜਨ। ਜੇ ਥਣ ਦੀ ਗੱਲ ਕਰੀਏ, ਬਹੁਤ ਹੀ ਪਿਆਰਾ ਲੱਗਿਆ ਵੀਰੇ। ਹਜੇ ਫਿਰ ਤਾਂ ਬਹੁਤ ਹੀ ਜ਼ਿਆਦਾ ਬਣ ਜੂ ਜੇ ਹਫਤਾ ਲੈ ਗਈ ਤਾਂ।
ਹਾਂਜੀ ਭਾਈ, ਹਲੇ ਢਿੱਲਾ ਢੋਲਾ ਬੜੀਆਂ ਜੀ, ਵੇਖਣਾ ਤੁਸੀਂ।
ਠੀਕ ਹੈ ਜੀ, ਲਹੂ ਵਾਲੀ ਵੈੜ ਚੰਗੀ ਹੈ ਨਾ ਜਰਸੀ ਪੰਜਾਬ।
ਹੈ ਵੀ ਜਰਸੀ ਪੰਜਾਬ ਵਾਲੀ।
ਤੇ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੇਣੀ?
ਵੈੜ ਦਾ ਭਾਜੀ ਮੁੱਲ ਤਾਂ ਭਾਵੇਂ ਸੱਤਰ ਪਝੱਤਰ ਕਰੀ ਜੋ, ਪਰ ਤੁਹਾਨੂੰ ਪਤਾ ਅਸੀਂ ਨਹੀਂ ਕਰਨਾ।
ਹਾਂਜੀ,
ਦੇ ਦਈਏ ਪਚਵੰਜਾ ਦੀ,
ਤੇ ਨਹੀਂ ਛੱਡੀਏ ਬਵੰਜਾ ਹਜ਼ਾਰ ਦੀ। ਹਾਂ ਨਾ ਵੀਰੇ।
ਹੋਰ ਸਾਡੇ ਦੋ ਮੇਰਾ ਵੀ
ਪੰਜਾਹ ਹਜ਼ਾਰ ਦੀ ਜਾਣ,
ਅੱਛਾ ਜੀ, ਪੰਜਾਹ ਦੀ।
ਪੰਜਾਹ ਹਜ਼ਾਰ ਦੀ ਜਾਨ।
ਪੰਜਾਹ ਹਜ਼ਾਰ।
ਠੀਕ ਹੈ ਜੀ। ਵੇਖੋ ਵੀਰੇ, ਪੰਜਾਹ ਹਜ਼ਾਰ ਦੀ ਵੈੜ ਹੋ ਜੂਗੀ, ਪੰਜਾਹ ਦੀ ਵੈੜ ਹੋ ਜੂ। ਜਰਸੀ ਵੈੜ ਆ, ਫੁੱਟ ਫੁੱਟ ਪਛਾਣ ਨੂੰ ਆਈ, ਗੁਲਾਬੀ ਥਣ ਲੱਗਿਆ, ਵਜਨ ਫੁੱਲ ਆ ਗਿਆ, ਬਹੁਤ ਚੰਗੀ ਵੈੜ ਆ ਜੀ, ਬਿਲਕੁਲ ਸੋਹਣੀ।
ਅਰੇ ਕਿੱਦਾਂ ਬਣੀ ਬਣੂਗੀ ਬਣੀ ਢਿੱਲਾ ਢੁੱਲਾ ਬੜੀਆਂ ਹੈ।
ਹਾਂ ਨਾ ਪੰਜਾਹ ਦੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਕਿਵੇਂ ਬਹੁਤ ਟੌਪ ਕਲਾਸ ਆ। ਜੇ ਸੂਈ ਸਾਈ ਦਾ ਮੁੱਲ ਵੀ ਇੰਨਾ ਹੀ ਰੱਖਿਓ ਕੋਈ ਨਾ, ਜੇ ਇੱਕ ਦੋ ਦਿਨ ਲੈ ਜੂਗੀ ਹਨਾ
ਹਨਾ, ਕੋਈ ਨਹੀਂ ਭਾਈ।
ਹਾਂਜੀ ਵੀਰ ਜੀ, ਕੋਈ ਨਹੀਂ ਜੀ।
ਹਨਾ ਸੂਈ ਦਾ ਮੁੱਲ ਇੰਨਾ ਰੱਖਿਓ।
ਹਾਂਜੀ ਹਾਂਜੀ।
ਤੇ ਵੇਖੋ ਵੀਰੇ, ਕੋਈ ਪੈਂਹਠ ਸੱਠ ਵਾਲਾ ਮੁੱਲ ਨਹੀਂ ਹੈ। ਲੇਵਾ ਚੈੱਕ ਕਰੋ, ਕੀ ਕਹਿਣੇ। ਬਹੁਤ ਚੰਗੀ ਵੈੜ ਆ, ਪੰਜਾਹ ਹਜ਼ਾਰ ਦੀ। ਹਾਂਜੀ, ਤੀਜੇ ਨੰਬਰ ਤੇ ਆ ਗਈ ਜੀ।
ਇਹ ਵੀ ਵੈੜ ਸੂਈ ਜੇ।
ਸੂਈ ਹੈ ਜੀ।
ਹਾਂਜੀ।
ਬੱਚਾ ਕੀ ਪਾਲਿਆ ਵੀਰੇ ਇਹਨੇ?
ਬੱਚਾ ਜੇ ਬੱਚਾ ਤੇਰਾਂ ਲੀਟਰ ਦੁੱਧ ਜੀ।
ਬੱਚਾ ਪਾਲਿਆ ਇਹਨੇ। ਵੇਖੋ ਵੀਰੇ, ਤਾਜੀ ਸੂਈ, ਫੇਸ ਕੁਆਲਿਟੀ ਆ, ਬੱਚਾ ਆ ਗਿਆ। ਠੀਕ ਹੈ, ਠੀਕ ਆ, ਬਾਰਾਂ ਤੇਰਾਂ ਲੀਟਰ।
ਹਾਂਜੀ, ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਜੇ।
ਠੀਕ ਆ ਜੀ, ਗੁਲਾਬੀ ਥਣ ਆ ਗਿਆ, ਖੁੱਲੇ ਲੇਵੇ ਦੀ ਮਾਲਕ। ਕਿਆ ਬਾਤ ਹੈ ਜੀ, ਲੇਵਾ ਬੜਾ ਸ਼ਾਨਦਾਰ ਲੱਗਿਆ। ਕਿੰਨਾ ਦੁੱਧ ਹੈ ਜੀ?
ਦੇਸੀ ਘਿਓ ਦਾ ਪੀਪਾ ਹੀ ਲੱਗਾ ਜੇ ਥੱਲੇ।
ਪੀਪਾ ਹੀ ਹੈ ਜੀ।
ਹਾਂਜੀ, ਤੇਰਾਂ ਲੀਟਰ ਦੁੱਧ ਜੀ।
ਹਾਂ, ਤੇਰਾਂ ਲੀਟਰ ਆ।
ਹਾਂਜੀ।
ਠੀਕ ਆ, ਵੇਖੋ ਵੀਰੇ, ਫੇਸ ਕੁਆਲਿਟੀ, ਥਣ ਤੇ ਲੇਵਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ, ਐ ਖੁੱਲੇ ਲੇਵੇ ਦੀ ਮਾਲਕ ਆ। ਇਹਨੂੰ ਆਂਦੇ ਥੱਬੇ ਵਾਲਾ ਲੇਵਾ ਹਨਾ ਵੀਰੇ, ਥੱਬੇ ਵਾਲਾ ਲੇਵਾ ਲੱਗਿਆ, ਗੁਲਾਬੀ ਥਣ ਲੱਗਿਆ, ਬਹੁਤ ਚੰਗੀ ਵੈੜ ਆ, ਬਿਲਕੁਲ
ਹਾਂਜੀ ਵੀਰ ਜੀ।
ਬਾਕੀ ਠੰਡੀ ਬੜੀ ਹੈ ਭਾਈ, ਜਿੱਦਾਂ ਮਰਜ਼ੀ ਬਹਿ ਜਾਓ।
ਸੋਹਣੀ ਵੈੜ ਆ। ਮੁੱਲ ਜੀ ਇਹਦਾ ਵੀਰ ਜੀ? ਠੀਕ ਆ ਜੀ,
ਮੁੱਲ ਦੇ ਦਈਏ ਭਾਜੀ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ ਜੀ।
ਹਾਂਜੀ।
ਮਾਨ ਤਾਨ ਵੀਰੇ ਇਹਦਾ
ਕਰੋ ਤੁਸੀਂ।
ਦੋ ਛੱਡ ਦੋ, ਤਰਵੰਜਾ ਦੀ।
ਮੇਰਾ ਵੀ ਹੋਰ ਛੱਡ।
ਅੱਛਾ ਜੀ, ਕਿੰਨੇ ਦੀ ਵੀਰ ਜੀ?
ਹਾਂਜੀ, ਹੋਰ ਛੱਡਣਾ ਜੀ।
ਕਰ ਦੋ ਵੀਰ ਮੇਰਾ ਖੁੱਲਾ ਜਿਹਾ ਮਾਲ ਰੱਖ ਕੇ ਜਰਾ।
ਕਰ ਮੇਰਾ ਵੀਰ ਦੱਸ ਤੂੰ।
ਪੂਰੇ ਪੰਜਾਹ ਦੀ।
ਹੋਰ ਛੱਡ ਦੋ ਹਜ਼ਾਰ, ਅਠਤਾਲੀ
ਅਠਤਾਲੀ ਦੀ,
ਇੱਕ ਹਜ਼ਾਰ ਹੋਰ ਛੱਡੋ, ਸੰਤਾਲੀ ਹਜ਼ਾਰ ਦੀ ਜਾਨ,
ਹਜ਼ਾਰ,
ਸੰਤਾਲੀ ਹਜ਼ਾਰ ਦੀ।
ਸੰਤਾਲੀ ਦੀ ਜਾਨ ਦੋ।
ਸੰਤਾਲੀ ਹਜ਼ਾਰ।
ਇੱਥੋਂ ਹੀ ਮਿਲਣੀਆਂ ਜੀ ਅਸੀਂ ਅੱਡੇ ਤੋਂ ਹੀ।
ਕਿਆ ਬਾਤ ਹੈ ਜੀ, ਇੱਥੋਂ ਹੀ ਮਿਲਣੀਆਂ। ਬਿਲਕੁਲ ਬਿਲਕੁਲ। ਵੇਖੋ ਵੀਰੋ, ਕਿਆ ਬਾਤ ਹੈ ਜੀ,
ਥੱਬੇ ਲਾਏ ਜੇ, ਵੇਖ ਲਓ।
ਆ ਵੇਖੋ ਵੀਰੇ, ਲਾਲ ਡੱਬੀ ਆ ਗਈ ਹਨਾ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਜਰਸੀ ਜੇ।
ਫੈਟ ਵੀ ਚੰਗੀ ਆਊ।
ਹਾਂਜੀ, ਫੈਟ ਵੀ ਚੰਗੀ।
ਹਾਂਜੀ, ਸੋਹਣੀ ਵੈੜ ਹੈ। ਵੇਖੋ ਵੀਰੇ, ਜਰਸੀ ਆ ਗਈ ਗਾੜੀ ਫਿਰ, ਨਿੱਘਾ ਨਿੱਘਾ ਕੰਨ, ਗੱਭਣ ਆ ਗਈ।
ਜਰਸੀ ਬੋਦੀ ਵਾਲੀ ਜੀ, ਗੱਭਣ ਹੈ ਵੀ, ਹਫਤਾ ਕੱਢਦੀ ਜੀ ਹਲੇ।
ਇੱਕ ਹਫ਼ਤਾ ਲੈ ਜੂ ਅਜੇ ਹਨਾ।
ਹਾਂਜੀ ਖੜੋ ਜੀ।
ਠੀਕ ਆ, ਤਿਆਰ ਚੰਗੀ ਹੋ ਜੂ ਫਿਰ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ,
ਵੇਖੋ ਵੀਰੇ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਵੈੜ ਆ ਜੀ।
ਇਹ ਬੁੱਗਾ ਚੈੱਕ ਕਰੋ ਇਹਦਾ ਜੀ।
ਹਾਂਜੀ, ਬਹੁਤ ਸੋਹਣੀ ਹੈ ਜੀ, ਸਾਨੂੰ ਪਿਆਰਾ ਲੱਗਿਆ। ਵੇਖੋ ਵੀਰੇ ਫੇਸ ਕੁਆਲਿਟੀ ਬਹੁਤ ਚੰਗੀ, ਮੋਟੀ ਅੱਖ, ਨਿੱਕਾ ਕੰਨ। ਬੰਦ ਵੀਰ ਜੀ। ਇਹਦਾ ਮੁੱਲ ਵੀਰ ਜੀ
ਇਹ ਵੀ ਦੇ ਦੀ ਪਚਵੰਜਾ ਹਜ਼ਾਰ ਦੀ।
ਇਹ ਚੋਂ ਮਾਨਤਾਨ ਹੋ ਜਾਣਾ।
ਕਰ ਦੋ ਤੁਸੀਂ
ਤਿੰਨ ਹੀ ਛੱਡੀਏ ਬਵੰਜਾ ਦੀ,
ਦੋ ਹੋਰ ਛੱਡੋ, ਪੰਜਾਹ ਦੀ ਜਾਣ ਦੋ।
ਦੋ ਹੋਰ
ਪੰਜਾਹ ਦੀ,
ਹਾਂਜੀ,
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦੀ।
ਤਿਆਰ ਕਰਕੇ ਤੇ ਵੈੜ ਪੈਂਹਠ ਸੱਤਰ ਹਜ਼ਾਰ ਦੀ ਜੇ, ਪੰਜਾਹ ਦੀ।
ਹੁਣ ਇਹ ਪੰਜਾਹ ਦੀ ਹਾਂ ਨਾ ਜੀ।
ਹਾਂਜੀ ਹਾਂਜੀ।
ਹਾਂਜੀ,
ਕਿਆ ਬਾਤ ਹੈ। ਵੇਖੋ ਵੀਰੇ ਲੇਵਾ ਸੋਹਣਾ ਲੱਗਿਆ ਬਿਲਕੁਲ।
ਢਿੱਲਾ ਢੁੱਲਾ ਬੜੀਆਂ ਜੀ ਹਲੇ। ਹਾਂਜੀ
ਉਹ
ਗੱਭਣ ਆ ਗਈ ਇਹ ਵੀ ਜੀ,
ਹਾਂਜੀ ਵੀਰ ਜੀ, ਜਰਸੀ ਗੱਭਣ, ਹਫਤਾ ਕੱਢਦੀ ਜੀ।
ਇੱਕ ਹਫ਼ਤਾ ਬਾਕੀ ਆ।
ਹਾਂਜੀ ਹਾਂਜੀ,
ਵੇਖੋ ਵੀਰੇ ਲੇਵਾ ਐ ਖੁੱਲੇ ਲੇਵੇ ਦੀ ਮਾਲਕਾ, ਇੱਕ ਹਫ਼ਤਾ ਬਾਕੀ ਆ ਸੂਣ ਚ। ਇਹ ਵੀ ਚੈੱਕ ਕਰ ਲਓ ਫੇਸ ਕੁਆਲਿਟੀ ਇਹਦੀ ਵੀ। ਇੱਕ ਹੀ ਘਰੋਂ ਲਈਆਂ ਵੀਰੇ ਲੱਗਦੀਆਂ, ਇਹ ਉਹਨਾਂ ਉਹਨਾਂ ਟਾਈਮ ਖੜਦੀਆਂ ਹਨਾ, ਹਫ਼ਤਾ ਹਫ਼ਤਾ ਹੀ। ਵੇਖੋ ਵੀਰੇ ਐ ਖੁੱਲੇ ਲੇਵੇ ਦੀਆਂ ਮਾਲਕਾਂ ਨੇ, ਆ ਵੀ ਚੈੱਕ ਕਰ ਲਓ। ਦੋਵੇਂ ਜਰਸੀਆਂ ਟੌਪ ਕਲਾਸ।
ਜਰਸੀਆਂ ਦੇ ਫੈਨ ਆ ਅਸੀਂ ਭਾਜੀ।
ਬਿਲਕੁਲ ਬਿਲਕੁਲ ਜਰਸੀਆਂ ਦੇ ਬਿਲਕੁਲ।
ਤੁਹਾਨੂੰ ਪਤਾ ਆਪਣਾ ਚੈਨਲ ਜਰਸੀਆਂ ਤੇ ਚੱਲਦਾ। ਹਾਂਜੀ,
ਤਾਂ ਵੀਰੇ ਇਹਦਾ ਮੁੱਲ
ਇਹ ਵੀ ਦੇ ਦਈਏ ਪਚਵੰਜਾ ਦੀ।
ਪਚਵੰਜਾ ਦੀ।
ਹਾਂਜੀ,
ਜੇ ਵੀਰੇ ਜੋੜਾ ਕੋਈ ਪਾਲੂ ਸੇਮ ਸੇਮ ਜਾਣ ਦਿਓ, ਦੋਵੇਂ
ਪੰਜਾਹ ਪੰਜਾਹ।
ਜਾਣ ਦੇ ਜਾਣ ਦੇ ਹਾਂਜੀ ਹਾਂਜੀ।
ਸੋਹਣੀਆਂ ਇੱਕੋ ਜਿਹੀਆਂ ਵਹਿੜਾਂ ਨੇ, ਰਾਜੀ ਨੇ, ਖੁੱਲੇ ਥਣ ਲੇਵੇ ਲੱਗੇ ਨੇ, ਪੰਜਾਹ ਪੰਜਾਹ ਦੀਆਂ ਦੋਵੇਂ ਹਨਾ ਵੀਰੇ,
ਜਾਣ ਦੇ ਜਾਣ।
ਹਾਂਜੀ ਵੀਰ ਜੀ, ਜਾਣ ਦੋ ਜੋੜਾ ਲੱਖ।
ਜੋੜਾ ਹੀ ਲੱਖ ਦਾ। ਕਿਆ ਬਾਤ ਆ। ਵੇਖੋ ਵੀਰੇ ਜੋੜਾ ਹੀ ਬਹੁਤ ਸੋਹਣਾ ਲੱਖ ਦਾ ਵੀਰ ਕਹਿੰਦਾ ਹੋ ਜੂ। ਖੋਲੋ ਇੱਕ ਵਾਰੀ ਜੋੜਾ ਹੀ ਖੋਲਣਾ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ ਇੱਕ ਵਾਰੀ ਤੋਰਾ ਚੈੱਕ ਕਰ ਲਓ ਜੋੜੇ ਦਾ ਹੀ, ਤੇ ਲੱਖ ਦਾ ਹੋ ਜੂ, ਪੰਜਾਹ ਪੰਜਾਹ ਦੀਆਂ ਵੱਡੇ ਪੱਲੇ 'ਚ ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ ਜੀ, ਕੋਈ ਨਹੀਂ ਛੋਟ ਛੱਪਾ ਹੋ ਜੂ ਵਿੱਚੋਂ ਉਹਨਾਂ ਚੋਂ ਵੀ। ਵੇਖੋ ਵੀਰੇ ਜੋੜਾ ਹੌਲੀ ਹੌਲੀ ਜਾਂਦੇ ਵੀਰੇ, ਹੌਲੀ ਹੌਲੀ। ਕਿਆ ਬਾਤ ਹੈ ਜੀ। ਵੇਖੋ ਵੀਰੇ ਥਣ ਵੇਖੋ, ਸੋਹਣੀਆਂ ਵੈੜਾਂ ਜੀ,
ਆ ਜਾ ਆ ਜਾ।
ਜੋੜਾ ਲੱਖ ਦਾ।
ਹਾਂਜੀ ਵੀਰ ਜੀ, ਲੱਖ।
ਠੀਕ ਹੈ ਜੀ, ਕੋਈ ਫੋਨ ਲਾ ਲੇ ਬਾਕੀ ਕੋਈ ਨਾ ਹਨਾ।
ਬਾਕੀ ਕਰ ਦਾਂਗੇ ਹਾਂਜੀ ਮੌਕੇ ਤੇ ਵੀਰ।
ਬਿਲਕੁਲ। ਹਾਂਜੀ ਅਗਲੇ ਬੰਨੇ ਆ ਗਈ ਵੈੜ
ਇਹ ਤੋਕੜ ਜੇ, ਦੁੱਧ ਨੌ ਲੀਟਰ ਜੇ।
ਨੌ ਲੀਟਰ। ਖੋਲੋ ਵੀਰ ਜੀ ਇਹਨੂੰ, ਖੋਲੋ।
ਹਾਂਜੀ, ਬੱਚਾ ਨਹੀਂ ਜੇ ਹੈਗਾ।
ਮਤਲਬ ਤਾਜੀ ਦੀ ਸੂਈ ਦੇ ਬੱਚਾ ਮਰਦੇ ਤੇ ਟੋਕਰਾਂ ਦੇ ਆ ਜਾ।
ਬਿਲਕੁਲ ਬਿਲਕੁਲ।
ਹਾਂਜੀ
ਵੇਖੋ ਵੀਰੇ ਲੇਵਾ ਖੁੱਲਾ ਲੇਵਾ ਲੱਗਿਆ, ਨੌ ਕਿਲੋ ਦੁੱਧ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ,
ਥਣ ਚਵਾਈ ਵਾਲਾ ਹੁੰਦਾ ਹਨਾ, ਸੋਹਣਾ ਲੱਗਿਆ ਬਿਲਕੁਲ।
ਹਾਂਜੀ, ਬੜਾ ਬੜਾ ਦਵਾਈ ਦੂਈ ਬੜੀ ਹੈ ਕਿ ਠੰਡੀ ਸੀ, ਇੱਧਰ ਥੱਲੇ ਬਹਿ ਜਾਣਾ, ਕੋਈ ਬੰਦਾ ਨਹੀਂ, ਕੋਈ ਭਾਰਾ ਨਹੀਂ, ਕੋਈ ਨਿਆਣਾ ਨਹੀਂ।
ਕਿੰਨੇ ਦੀ ਵੀਰੇ?
ਦੇ ਦੀ ਵੀ ਪੰਜੀ ਹਜ਼ਾਰ ਦੀ।
ਦੋ ਛੱਡੀਏ ਤੇਈ ਦੀ ਵੀਰੇ, ਹਨਾ?
ਹੋਰ ਛੱਡ ਮੇਰਾ
ਤਿੰਨ ਹੋਰ ਛੱਡੋ, ਵੀਹ
ਅੱਛਾ,
ਵੀਹ ਦੀ ਜਾਨ।
ਦੀ ਜਾਨ।
ਵੀਹ ਦੀ।
ਹਾਂਜੀ,
ਤੇ ਵੇਖੋ ਵੀਰੇ, ਵੀਹ ਹਜ਼ਾਰ ਦੀ ਹੋ ਜੂਗੀ। ਥਣ ਚੈੱਕ ਕਰੋ ਇੱਕ ਵਾਰੀ ਲਾਗੇ ਤੋਂ, ਸੋਹਣਾ।
ਇੱਕ ਹਜ਼ਾਰ ਹੋਰ ਛੱਡੋ, ਉੱਨੀ ਦੀ ਜਾਨ ਦੇ ਦੀ, ਉੱਨੀ ਦੀ ਜਾਨ ਦੇ।
ਉੱਨੀ ਦੀ, ਕੀ ਬਾਤ ਹੈ, ਉੜਦੀਆਂ ਵਾਲੇ ਰੇਟ ਹੈ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ, ਉੱਡ ਦੇਵਾਂਗੇ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਸੋਹਣੀਆਂ ਵੈੜਾਂ ਨੇ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਕੁਝ ਇਹ ਗੱਭਣਾਂ ਨੇ, ਤਾਂ ਰੇਟ ਬਿਲਕੁਲ ਜਾਇਜ਼ ਆ।
ਇੱਕ ਥੱਬੇ ਥੱਬੇ ਲਾਏ ਕਰਮਾਂ ਵਾਲੀ ਨੇ।
ਬਿਲਕੁਲ ਐ ਥੱਬੇ ਥੁੱਬੇ ਲਾਏ ਆ, ਪੀਪੇ ਲੱਗੇ, ਮੰਨਣ ਯੋਗ ਹੈ ਜੀ।
ਦੇਸੀ ਘਿਓ ਦੇ ਪੀਪੇ ਲੱਗੇ।
ਤਾਂ ਵੀਰੇ ਉਹ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਛੋੜ ਛੱਪਾ ਹੋ ਜੂ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਵੀਰ ਜੀ ਐਡਰੈਸ ਬੋਲਿਓ ਇੱਕ ਵਾਰੀ ਜੀ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ।
ਠੀਕ ਹੈ ਜੀ,
ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਠੀਕ ਹੈ ਜੀ,
ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।